Dharminder Singh, general secretary, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ। ਅਸੀਂ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਾਂਝੇ ਤੌਰ ਤੇ ਅਲੱਗ-ਅਲੱਗ ਲੜਾਈਆਂ ਲੜਦੇ ਪਏ ਆ। ਉੱਥੇ ਹੀ ਜਿਹੜਾ ਸਾਡੇ ਵਾਲਾ ਹੈ, ਕਿਉਂਕਿ ਪੌਂਗ ਡੈਮ ਤੋਂ ਲਗਾਤਾਰ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਜਿਹਦੇ ਨਾਲ ਹੇਠਾਂ ਪੰਜਾਬ ਦੇ ਛੇ ਤੋਂ ਸੱਤ ਜ਼ਿਲ੍ਹੇ ਜਿਹੜੇ ਆ ਪੂਰਨ ਤੌਰ ਤੇ ਪ੍ਰਭਾਵਿਤ ਹੋਏ ਆ। ਇਹਨੂੰ ਹੀ ਗੱਲ ਨੂੰ ਦੇਖਦੇ ਹੋਏ ਅਸੀਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਲ ਲੱਗਦੇ ਹਿਮਾਚਲ ਦੇ ਪਿੰਡ ਹੈ, ਬੇਲਾ ਠਾਕਰਾ ਦੇ ਵਿੱਚ ਧੁੱਸੀ ਬਣਾ ਕੇ ਉੱਥੋਂ ਕਾਫੀ ਪਿੰਡਾਂ ਨੂੰ ਬਚਾਉਣ ਦਾ ਯਤਨ ਕੀਤਾ। ਵੀਹ ਪਿੰਡ ਵੀਹ ਪੱਚੀ ਪਿੰਡ ਜਿਹੜੇ ਹੜ੍ਹ ਦੀ ਮਾਰ ਹੇਠ ਆਉਂਦੇ ਸੀਗੇ, ਜਿਹੜੇ ਅੱਜ ਬਚੇ ਹੋਏ ਆ। ਉੱਥੇ ਹੀ ਕ੍ਰੈਸ਼ਰਾਂ ਵੱਲੋਂ ਚੰਗੜਵਾਂ ਦੇ ਵਿੱਚ ਇਲੀਗਲ ਮਾਈਨਿੰਗ ਕਰਕੇ ਇੱਕ ਪਾੜ ਨਵਾਂ ਤਿਆਰ ਕਰ ਦਿੱਤਾ, ਜਿਹੜਾ ਲਗਭਗ ਪੰਜ ਸੌ ਤੋਂ ਅੱਠ ਸੌ ਮੀਟਰ ਦਾ ਪਾੜ ਸੀਗਾ ਤੇ ਜਿਹਨੂੰ ਪਿਛਲੇ ਬਾਰਾਂ ਤੇਰਾਂ ਦਿਨਾਂ ਤੋਂ ਲਗਾਤਾਰ ਇਲਾਕੇ ਦੇ ਕਹਿ ਲਈਏ ਸਾਰੇ ਕਿਸਾਨਾਂ, ਨੌਜਵਾਨ ਵੱਡੀ ਗਿਣਤੀ 'ਚ ਪਤਾ ਨਹੀਂ ਕਿੰਨੇ ਕੁ ਬੇਸ਼ੁਮਾਰ ਆਏ ਆ, ਉਹਨਾਂ ਦੀ ਮਦਦ ਦੇ ਨਾਲ ਦਸ ਬਾਰਾਂ ਦਿਨ ਲਾ ਕੇ ਅਸੀਂ ਧੁੱਸੀ ਬੰਨ ਇੱਕ ਤਿਆਰ ਕੀਤਾ ਹੈ। ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਕਰੋੜਾਂ ਰੁਪਈਆ, ਦਿਨ ਦਾ ਵੀਹ ਕਰੋੜ ਰੁਪਈਆ ਪੌਂਗ ਡੈਮ ਤੋਂ ਬਿਜਲੀ ਦਾ ਤਿਆਰ ਕੀਤਾ ਜਾ ਰਿਹਾ ਹੈ ਤੇ ਪਿਛਲੇ ਪੰਜਾਹ ਸਾਲਾਂ ਤੋਂ ਪੌਂਗ ਡੈਮ ਬਣ ਕੇ ਅਰਬਾਂ ਖਰਬਾਂ ਰੁਪਈਆ ਤਿਆਰ ਕਰ ਰਿਹਾ, ਪਰ ਜ਼ਮੀਨੀ ਹਕੀਕਤ ਦੇ ਉੱਪਰ ਕੁਝ ਨਹੀਂ ਕੀਤਾ। ਬਿਆਸ ਚੈਨਲਾਈਜ਼ ਨਹੀਂ, ਜਿਹਦੇ ਕਰਕੇ ਇਹ ਮਾਰ ਚੱਲੀ ਹੈ। ਪਰ ਜਿੱਥੇ ਪੰਜਾਬ ਹੜ੍ਹ ਦੇ ਵਿੱਚ ਡੁੱਬਦਾ ਪਿਆ ਆ, ਉੱਥੇ ਪੰਜਾਬ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜਨ ਦੇ ਲਈ ਹਨੇਰੀ ਆ ਗਈ ਆ। ਹਰਿਆਣੇ ਤੋਂ, ਹਿਮਾਚਲ ਤੋਂ ਲਗਾਤਾਰ ਲੋਕ ਮਦਦ ਕਰ ਰਹੇ ਆ। ਮੈਂ ਆਪਣੇ ਪਿੰਡ ਦੇ ਵਿੱਚ ਖੜਾ ਆ, ਸੈਦੋ ਨੌਸ਼ਹਿਰਾ ਪਿੰਡ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਤਹਿਸੀਲ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਵੀ, ਕਿਉਂਕਿ ਜਦੋਂ ਅਸੀਂ ਮੁਕੇਰੀਆਂ ਦਾ ਦੌਰਾ ਕੀਤਾ, ਬੰਨ ਬਣਾਉਣ ਦੇ ਵਿੱਚ ਲੱਗੇ ਰਹੇ ਆ, ਸਵੇਰੇ ਹੀ ਨੌਜਵਾਨਾਂ ਦਾ ਫੋਨ ਆਇਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਖੁਦ ਲੰਗਰ ਬਣਾ ਰਹੇ ਆ ਤੇ ਲੰਗਰ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ। ਸਾਡੇ ਪਿੰਡ ਦੇ ਬਜ਼ੁਰਗ ਹੈ ਇੱਧਰ, ਉਹ ਜਿਹੜਾ ਪੂਰਾ ਲੰਗਰ ਦਾ ਸਮਾਨ ਇਕੱਠਾ ਕਰ ਰਹੇ ਆ, ਲੋਕ ਰਾਸ਼ਨ ਅੰਦਰ ਰੱਖਿਆ ਹੋਇਆ ਹੈ ਤੇ ਉਸ ਤੋਂ ਇਲਾਵਾ ਸਾਡੀਆਂ ਪਿੰਡ ਦੀਆਂ ਜਿਹੜੀਆਂ ਮਾਵਾਂ ਆ, ਉਹ ਸਾਰੇ ਰਲ ਮਿਲ ਕੇ ਜਿਹੜਾ ਪੂਰਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਇਹ ਲੰਗਰ ਜਿਹੜੇ ਬੰਨ ਬਣਾਉਣ ਦੇ ਲਈ ਲੱਗੇ ਹੋਏ ਲੋਕ ਹੈ ਚੰਗੜਵਾਂ ਦੇ ਵਿੱਚ, ਉਹਨਾਂ ਦੀ ਮਦਦ ਦੇ ਲਈ ਜਾ ਰਿਹਾ ਹੈ, ਕਿਉਂਕਿ ਰੋਜ਼ ਸੌ, ਡੇਢ ਸੌ, ਦੋ ਸੌ ਤੋਂ ਤਿੰਨ ਸੌ ਬੰਦਾ ਜਿਹੜਾ ਲਗਾਤਾਰ ਉਸ ਬੰਨ ਨੂੰ ਬਣਾਉਣ ਦੇ ਲੱਗਦਾ, ਕਿਉਂਕਿ ਮਸ਼ੀਨਰੀ, ਸਰਕਾਰ ਦੀ ਮਸ਼ੀਨਰੀ ਸਾਨੂੰ ਕੋਈ ਮਦਦ ਦੇ ਲਈ ਨਹੀਂ ਦਿੱਤੀ ਜਾ ਰਹੀ। ਉੱਥੇ ਕੋਈ ਵੱਡੇ ਸਾਧਨ ਨਹੀਂ ਪੁੱਜਦੇ, ਲੋਕ ਆਪਣੀ ਮਦਦ ਦੇ ਨਾਲ ਮਿੱਟੀ ਪੱਥਰ ਦੇ ਨਾਲ ਖੁਦ ਜਿਹੜਾ ਮੈਨੂਅਲੀ ਕੰਮ ਕਰਕੇ ਉਹ ਬੰਨ ਬਣਾਉਣ ਦਾ ਯਤਨ ਕਰਦੇ ਪਏ ਆ, ਜਦੋਂ ਕਿ ਲਗਾਤਾਰ ਪੌਂਗ ਡੈਮ ਮਹਿਜ਼ ਪੰਜ ਕਿਲੋਮੀਟਰ ਉੱਪਰ ਹੈ ਤੇ ਜਿੱਥੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਤੇ ਇਹ ਤਸਵੀਰਾਂ ਦੇਖਣ ਵਾਲੀਆਂ ਤੇ ਪੂਰੇ ਪੰਜਾਬ ਭਰ ਦੇ ਵਿੱਚ ਸ਼ੇਅਰ ਕਰਨ ਵਾਲੀਆਂ ਵੀ ਕਿਸ ਪ੍ਰਕਾਰ ਦੇ ਨਾਲ ਲੋਕ ਮਦਦ ਕਰਦੇ ਆ। ਇਸ ਮਦਦ ਦੇ ਵਿੱਚ ਹੁਣ ਕੋਈ ਮੈਨੂੰ ਨਹੀਂ ਲੱਗਦਾ ਵੀ ਮੇਰੇ ਆਪਣੇ ਪਰਿਵਾਰਾਂ ਦੇ ਵਿੱਚੋਂ, ਪਿੰਡ ਦੇ ਲੋਕਾਂ ਦੇ ਵਿੱਚੋਂ ਜਿੰਨੇ ਵੀ ਪਰਿਵਾਰ ਆ, ਸਾਰੇ ਪਰਿਵਾਰਾਂ ਦੇ ਜਿਹੜੇ ਜੀ ਹੈ ਉਹ ਇੱਥੇ ਪੂਰੀ ਮਦਦ ਦੇ ਲਈ ਲੱਗੇ ਹੋਏ ਆ। ਇਹਨਾਂ ਦੇ ਵਿੱਚ ਬੱਚੇ ਵੀ ਹੈ, ਨੌਜਵਾਨ ਵੀ ਹੈ ਤੇ ਸਾਡੇ ਪਿੰਡ ਦੇ ਜਿਹੜੇ ਨੌਸ਼ਹਿਰੇ ਤੋਂ ਸਾਬਕਾ ਸਾਡੇ ਸਰਪੰਚ ਵੀ ਰਹੇ ਆ, ਉਹ ਵੀ ਬੈਠੇ ਹੋਏ ਆ, ਬਕਾਇਦਾ ਲੰਗਰ ਤਿਆਰ ਕਰ ਰਹੇ ਆ। ਇਹ ਭਾਵਨਾ ਪਿੰਡ ਦੇ ਲੋਕਾਂ ਦੀ ਹੈ। ਇਹ ਸਾਡੇ ਸਰਪੰਚ ਹੈ, ਲੰਬਾ ਸਮਾਂ ਨੌਸ਼ਹਿਰਾ ਸ਼ਿਮਲੀ ਦੀ ਪੰਚਾਇਤ ਇਹਨਾਂ ਦੀ ਅਗਵਾਈ ਦੇ ਵਿੱਚ ਚੱਲੀ ਹੈ, ਬਹੁਤ ਸਾਂਝੇ ਕਾਰਜਾਂ ਦੇ ਵਿੱਚ ਜ਼ਿੰਮੇਵਾਰੀ ਇਹਨਾਂ ਨੇ ਨਿਭਾਈ ਹੈ। ਮੈਂ ਜਦੋਂ ਆਇਆ ਤੇ ਦੇਖ ਕੇ ਪੂਰਾ ਹਰਾ, ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਆ ਲੰਗਰ ਦੀ ਸੇਵਾ ਦੇ ਵਿੱਚ ਲੱਗਾ ਹੋਇਆ, ਬੱਚੇ ਵੀ ਲੱਗੇ ਹੋਏ ਆ, ਖੁਦ ਪੂਰੇ ਪਰਿਵਾਰ ਦੇ ਜੀ ਹੈ। ਤਾਈ ਜੀ, ਕਿੱਦਾਂ ਲੰਗਰ ਅੱਜ ਤਿਆਰ ਕਰ ਰਹੇ ਹੋ? ਸਵੇਰ ਦੇ ਕਿੰਨੇ ਕੁ ਵਜੇ ਦੇ ਲੱਗੇ ਹੋ?
ਛੇ ਵਜੇ ਵੀ ਆ ਗਈ, ਪਹਿਲੇ ਜਦੋਂ ਤਾਂ ਨਹੀਂ ਆਈ ਦੀ।
ਹਾਂ, ਹਾਂ।
ਫਿਰ ਬਾਅਦ ਵਿੱਚ ਮੈਂ ਆਈ ਹਾਂ ਸੱਤ ਵਜੇ।
ਅੱਛਾ, ਸੱਤ ਵਜੇ ਦੇ ਲੱਗੇ ਦੇ। ਤੇ ਕਿੰਨੇ ਕੁ ਜਾਣੇ ਆ?
ਅੱਠ ਵਜੇ ਲੰਗਰ ਸ਼ੁਰੂ ਹੈ।
ਹਾਂਜੀ,
ਅੱਠ ਵਜੇ ਸ਼ੁਰੂ ਹੈ ਪੱਕਦਾ ਪਿਆ।
ਅੱਛਾ, ਅੱਠ ਵਜੇ ਦੇ ਤੁਸੀਂ ਪ੍ਰਸ਼ਾਦੇ ਬਣਾਉਣੇ ਸ਼ੁਰੂ ਕਰ ਦਿੱਤੇ, ਠੀਕ ਹੈ। ਤੇ ਕਿੰਨੇ ਕੁ ਲੋਕਾਂ ਦਾ ਹਜੇ ਤੱਕ ਤਿਆਰ ਹੋ ਗਏ ਹੈ?
ਦੇਖੋ ਹੁਣ ਕਾਫੀ ਹੋ ਗਿਆ ਹੋਣਾ ਨਾ।
ਤੁਹਾਨੂੰ ਸਾਢੇ ਦਸ ਹੋ ਗਏ ਆ, ਲਗਭਗ ਢਾਈ ਘੰਟੇ ਲਗਾਤਾਰ ਲੱਗੇ ਹੋਏ।
ਹਾਂ, ਢਾਈ ਘੰਟੇ ਹੋ ਗਏ।
ਤੇ ਇਹ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਾਣਾ ਹੈ, ਜਿਹੜੇ ਬੰਨ ਬਣਾ ਰਹੇ ਆ ਚੰਗੜਮਾ।
ਹਾਂਜੀ, ਹਰ ਪੀੜਤਾਂ ਦੇ। ਹਾਂਜੀ, ਬੰਨ ਬਣਾ ਰਹੇ ਆ।
ਠੀਕ ਹੈ, ਲੋਕਾਂ ਨੂੰ ਕੀ ਕਹਿਣਾ ਹੈ?
ਪਿਛਲੀ ਵਾਰੀ ਉਹ ਬੰਨ ਨਹੀਂ ਨਾ ਕਿਸੇ ਨੇ ਬਣਾਇਆ ਤੇ ਸਾਡੀ ਸਾਰੀ ਡੈਰੀ ਰੁੜ ਰੁੜ ਗਈ ਸੀ।
ਹਾਂ, ਅੱਛਾ
ਜੇ ਉਦੋਂ ਬਣਿਆ ਹੁੰਦਾ ਤਾਂ ਇਹ ਅੱਜ ਗਈਆਂ ਨਹੀਂ ਮਰਨੀਆਂ ਸੀ।
ਅੱਛਾ, ਤੁਹਾਡੀ ਕਿੱਥੇ ਹੈਗੀ ਡੈਰੀ?
ਇੱਥੇ ਆਪਣੇ ਵੇਲੇ ਸਰਿਆਣੀ।
ਬੇਲੇ ਸਰੈਣੇ। ਤੇ ਕਿੰਨਾ ਕਦੋਂ ਨੁਕਸਾਨ ਹੋਇਆ ਸੀਗਾ?
ਉਦੋਂ ਸਾਡੇ ਬਾਈ ਡੰਗਰ ਸੀਗੇ, ਜਿਨ੍ਹਾਂ ਵਿੱਚ ਇਸ ਲਈ ਸਾਡੇ ਕੋਲ ਤਿੰਨ ਹੈ।
ਅੱਛਾ, ਬਾਈਆਂ ਦੇ ਵਿੱਚੋਂ ਤੁਹਾਡੇ ਲਗਭਗ ਉੱਨੀ ਡੰਗਰ ਜਿਹੜੇ ਆ ਦੋ ਹਜ਼ਾਰ ਤੇਈ ਦੇ ਹੜ੍ਹ 'ਚ ਮਾਰੇ ਗਏ।
ਹਾਂ, ਉਹਨਾਂ ਨੇ ਇਨਫੈਕਸ਼ਨ ਹੋ ਗਈ ਨਾ ਪਾਣੀ ਨਾਲ, ਪੱਠੇ ਨਹੀਂ ਪੈਂਦੇ ਟਾਈਮ ਤੇ ਜਦੋਂ ਇੱਧਰ ਲਿਆਂਦੇ ਤਾਂ ਫਿਰ ਖਤਮ ਹੋ ਗਏ।
ਅੱਛਾ, ਠੀਕ ਹੈ।
ਜਦੋਂ ਸੱਤ ਅੱਠ ਮਹੀਨਾ ਲੱਗਦਾ ਹੈ, ਬਹਿ ਜਾਂਦੇ, ਮੁੜ ਕੇ ਉੱਠਦੇ ਨਹੀਂ।
ਸਰਕਾਰ ਨੇ ਕੁਝ ਫਿਰ ਮੁਆਵਜ਼ਾ ਦਿੱਤਾ? ਕੁਝ ਵੀ ਨਹੀਂ ਦਿੱਤਾ। ਤੇ ਹੁਣ ਬੰਨ ਬਣਾਉਣ ਵੀ ਲੋਕ ਆਪ ਲੱਗੇ ਹੋਏ ਆ।
ਆਪ ਆਪਣੀ ਮਰਜ਼ੀ ਤੇ ਸਾਰੇ ਮੁੰਡੇ ਜਾਂਦੇ।
ਆਹੋ, ਤਾਂ ਸਰਕਾਰ ਕੋਈ ਮਦਦ ਨਹੀਂ ਕਰਦੀ ਪਈ, ਹੁਣ ਇਹ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ ਨਾ।
ਜੇ ਬੰਨ ਮਾਰਿਆ ਤਾਂ ਸੁੱਖ ਸੁਵਿਧਾ ਵੀ ਹੈਗੀ ਬਚਾ।
ਹਾਂ
ਜੇ ਬੰਨ ਮਾਰਿਆ ਮੁੰਡਿਆਂ ਨੇ ਇੰਨਿਆਂ ਨਾਲ ਰਲ ਕੇ ਤੇ ਉਹ ਸਾਨੂੰ ਸਾਰਿਆਂ ਲਈ ਚੰਗਾ, ਕਿੰਨੇ ਪਿੰਡ ਉਹਦੇ ਨਾਲ ਬਚਾਅ ਹੋਇਆ।
ਹਾਂ, ਆਪਣੇ ਪਿੰਡ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਹੈ?
ਆਪਣੇ ਪਿੰਡ ਵਾਲਿਆਂ ਕਹਿੰਦੇ ਰਲ ਕੇ ਸਾਰਿਆਂ ਦੀ ਮਦਦ ਕਰੋ ਗਰੀਬਾਂ ਦੀ।
ਰਲ ਕੇ ਮਦਦ ਕਰੋ। ਤੇ ਤੁਹਾਨੂੰ ਵੀ ਇਸ ਉਮਰ ਦੇ ਵਿੱਚ ਵੀ ਪੂਰਾ ਹੌਸਲਾ ਪੂਰੇ ਪਿੰਡ ਵਾਲਿਆਂ ਦੀ ਮਦਦ ਜਾਂ ਬਾਹਰਲਿਆਂ ਦੀ ਕਰਦੇ ਪਿਓ ਤੇ?
ਇਹਦੇ ਮਾਲਕ ਦੀ ਜਾਂ ਮਾਲਕ ਦੀ ਦੇਣ ਹੈ।
ਅੱਛਾ, ਨਹੀਂ ਮੈਂ ਉਹ ਰਮਨ ਭਾ ਵੀ ਜਦੋਂ ਅਸੀਂ ਬੰਨ ਬਣਾਉਣ ਗਏ ਆ ਤਾਂ ਰਮਨ ਭਾ ਮੇਰਾ ਰਾਤ ਬਾਰਾਂ ਇੱਕ ਵਜੇ ਤੱਕ ਲੱਗੇ ਰਹੇ ਉੱਥੇ, ਤੇ ਉਹ ਵੀ ਨਾਲ ਦੂਜੇ ਦਿਨ ਵੀ ਉਹ ਲੱਗੇ ਰਹੇ, ਤੇ ਤੁਹਾਡਾ ਤਾਂ ਸਾਰਾ ਪਰਿਵਾਰ ਹੀ ਲੱਗਾ ਹੋਇਆ ਪੂਰਾ ਉੱਥੇ।
ਹਾਂਜੀ, ਚਲੋ ਇਹ ਸਾਰੇ ਆਪਣੇ ਬੈਠੇ ਆ, ਜੋ ਪਿੰਡ ਦੇ ਆ ਵੀ ਆਪਣੀ ਹੋਰ ਵਾਰ।
ਆ ਇਹ ਵੀ ਤੁਹਾਡੇ ਆਪਣੇ ਬੈਠੇ। ਹਾਂ, ਠੀਕ ਹੈ। ਇਹ ਸਾਡੇ ਪਿੰਡ ਦੇ ਸਰਪੰਚ ਰਹੇ ਆ ਸਾਬਕਾ, ਤੇ ਇਹਨਾਂ ਨੇ ਕਾਫੀ ਜ਼ਿਆਦਾ ਪਿੰਡ ਦੇ ਵਿੱਚ ਕੰਮ ਕੀਤਾ, ਤੇ ਅੱਜ ਸਾਫ਼ ਦੱਸ ਦਿੱਤਾ ਵੀ ਦੋ ਹਜ਼ਾਰ ਤੇਈ ਦੇ ਹੜ੍ਹਾਂ ਦੇ ਵਿੱਚ ਇਹਨਾਂ ਦੀ ਡੇਅਰੀ ਸੀਗੀ, ਜਿਹਦੇ ਚੋਂ ਤੇਈਆਂ ਚੋਂ ਉੱਨੀ ਜਿਹੜੇ ਇਹਨਾਂ ਦੇ ਪਸ਼ੂ ਹੈ ਉਹ ਮਾਰੇ ਗਏ, ਮੁਆਵਜ਼ੇ ਦੇ ਨਾਂ ਤੇ ਕੁਝ ਨਹੀਂ ਮਿਲਿਆ। ਤੇ ਇਹਨਾਂ ਦਾ ਆਪਣਾ ਬੇਟਾ ਹੈ ਰਮਨ, ਉਹ ਦਿਨ ਰਾਤ ਜਿਹੜਾ ਸਾਡੇ ਨਾਲ ਉੱਥੇ ਬੰਨ ਬਣਾਉਣ ਦੇ ਵਿੱਚ ਲੱਗਾ ਰਿਹਾ, ਪੂਰੀ ਜਾਨ ਮਾਰੀ ਆ ਉਹਨੇ, ਜਾਨ ਮਾਰ ਕੇ ਉੱਥੇ ਬੰਨ ਬਣਾਉਣ ਦੇ ਵਿੱਚ ਚੰਗੜਵਾਂ 'ਚ ਪੂਰੀ ਮਦਦ ਕੀਤੀ ਹੈ। ਤੇ ਬਾਕੀ ਵੀ ਜਿਹੜੀਆਂ ਇਹਨਾਂ ਦੀਆਂ ਦਰਾਣੀਆਂ ਜਠਾਣੀਆਂ, ਸਾਰਾ ਪਰਿਵਾਰ ਇੱਥੇ ਲੱਗਾ ਹੋਇਆ, ਬੱਚੇ ਵੀ ਲੱਗੇ ਹੋਏ ਆ। ਇਹ ਗੱਲ ਖਾਸ ਹੈ ਵੀ ਪਰਿਵਾਰ ਸਣੇ, ਕਿਉਂਕਿ ਹੜ੍ਹਾਂ ਦੇ ਹਾਲਾਤਾਂ 'ਚ ਆਪ ਜਿਹੜੀ ਹੈ ਮਦਦ ਕਰ ਰਹੇ ਆ। ਕਈ ਵਾਰ ਲੱਗਦਾ ਵੀ ਆਪਣੇ ਪਿੰਡਾਂ ਦੇ ਲੋਕ ਘੱਟ ਹੈ, ਪਰ ਇਹ ਸਾਹਮਣੇ ਆ ਵੀ ਸਾਡੇ ਪਿੰਡ ਦਾ ਪੂਰਾ ਪਰਿਵਾਰ ਜਿਹੜਾ ਡਟਿਆ ਹੋਇਆ ਹੈ। ਜਦੋਂ ਸਵੇਰੇ ਹੀ ਪਤਾ ਲੱਗਾ, ਪਤੇ ਲੱਗ ਕੇ ਬੰਦਾ ਖੁਸ਼ੀ ਹੁੰਦੀ ਹੈ ਵੀ ਇਹ ਵੀ ਯਤਨ ਕਰਦੇ ਪਏ ਆ। ਕੰਮ ਕਰਨ ਤਾਂ ਛੇ ਸਾਰੇ ਤਗੜੇ ਆ ਸਾਡੇ, ਪਰ ਬੋਲਣ ਲੱਗੇ ਥੋੜਾ ਝੱਕਦੇ ਆ। ਪਰਿਵਾਰ ਇਦਾਂ ਹੀ ਹੈ, ਦੇਖਣ ਵਾਲੇ ਵੀ ਤੁਸੀਂ ਆ, ਤੁਹਾਡੀਆਂ ਹੀ ਮਾਵਾਂ ਸਾਰੀਆਂ ਇੱਥੇ ਕੰਮ ਤੇ ਲੱਗੀਆਂ ਹੋਈਆਂ। ਅਹ ਕੀ ਕਹਿਣਾ, ਇਹ ਲੰਗਰ ਕਿੱਥੇ ਤਿਆਰ ਹੋ ਰਿਹਾ, ਕਿਹਦੇ ਲਈ ਲੈ ਕੇ ਜਾਣਾ?
ਤੁਸੀਂ ਬੰਨਣ ਤੇ।
ਅੱਛਾ, ਤੇ ਇਹ ਕਿਹੜੇ ਪਿੰਡ ਤਿਆਰ ਹੋ ਰਿਹਾ ਹੈ?
ਇਹ ਨੌਸ਼ਹਿਰਾ ਸਿੰਬਲੀ, ਸੈਦੋ ਨੌਸ਼ਹਿਰਾ ਸਿੰਬਲੀ।
ਸ਼ਾਇਦ ਸ਼ਹਿਰ ਤਿਆਰ ਹੋ ਰਿਹਾ। ਤੇ ਕੀ ਕਹਿਣਾ ਹੈ ਇਹ ਹੜ੍ਹਾਂ ਦੇ ਵਿੱਚ ਜਿਹੜਾ ਹੁਣ ਤੁਸੀਂ?
ਅਸੀਂ ਹੜ੍ਹ ਪੀੜਤਾਂ ਵਾਸਤੇ ਤੁਸੀਂ ਟੁੱਟਣ ਤੇ ਤੁਸੀਂ ਟੁੱਟਣ ਦੇ ਹੜ੍ਹ ਪੀੜਤਾਂ ਵਾਸਤੇ ਲੰਗਰ ਅਹ, ਸੈਦੋ ਨੌਸ਼ਹਿਰਾ ਸਿੰਬਲੀ ਤਿਆਰ ਕਰ ਰਹੀ ਹੈ ਉਹਨਾਂ ਨੂੰ ਪਹੁੰਚਾਉਣ ਵਾਸਤੇ।
ਹੂੰ ਠੀਕ। ਤੇ ਹੜ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਹੋ ਰਿਹਾ ਹੈ, ਦੇਖ ਰਹੇ ਹੋ, ਦੇਖ ਲੱਗ ਰਿਹਾ ਪਤਾ ਲੋਕਾਂ ਘਰ ਕੋਲ ਰੁੜੇ ਹੈ, ਕੀ ਕਹਿਣਾ ਉਹਦੇ ਬਾਰੇ?
ਹਾਂਜੀ ਹਾਂਜੀ, ਰੋਜ਼ ਦੇਖਦੇ ਹਾਂ, ਡੇਲੀ ਦੇਖਦੇ ਹਾਂ ਜੀ। ਹਾਂਜੀ ਹਾਂਜੀ ਜੀ, ਬਹੁਤ ਨੁਕਸਾਨ ਹੋਇਆ, ਅੱਧਾ ਪੰਜਾਬ ਡੁੱਬ ਗਿਆ ਜੀ।
ਹਾਂ, ਸਾਡੇ ਨਾਲ ਲੱਗਦੇ ਹਿਮਾਚਲ ਦੇ ਵੀ ਕੀ ਘਰ ਰੁੜ ਗਏ ਆ?
ਹਾਂਜੀ। ਹਾਂਜੀ ਹਾਂਜੀ, ਸਾਡਾ ਬਾਰਡਰ ਨਾਲ ਲੱਗਦਾ ਪੰਜਾਬ ਦੇ ਤੇ ਹਿਮਾਚਲ ਦਾ ਬਾਰਡਰ।
ਹਾਂ,
ਅੱਧਾ ਅਹ, ਹਿਮਾਚਲ ਬਹੁਤ ਰੁੜ ਗਿਆ, ਪੰਜਾਬ ਵੀ ਨਾਲ ਨਾਲ ਥੋੜਾ ਥੋੜਾ ਘਰ ਰੁੜ ਗਏ।
ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਹੁਣ?
ਲੋਕਾਂ ਨੂੰ ਇਹੋ ਸੁਨੇਹਾ ਦਿੰਦੇ ਆ ਕਿ ਸਰਕਾਰ ਸਾਡੀ ਸੀਐਮ ਸਾਹਿਬ ਭਗਵੰਤ ਮਾਨ ਜੀ ਸਾਡੀ ਮਦਦ ਕਰਨ, ਸਹਾਇਤਾ ਕਰਨ ਤੇ ਵੱਧ ਤੋਂ ਵੱਧ ਜੇ ਮਾਲੀ ਨੁਕਸਾਨ ਹੋਇਆ ਉਹਨਾਂ ਤੋਂ ਵੱਧ ਤੋਂ ਵੱਧ ਸਹਾਇਤਾ ਕਰਨ।
ਤੁਹਾਡੇ ਪਰਿਵਾਰਾਂ ਦੇ ਵੀ ਕਦੀ ਨੁਕਸਾਨ ਹੋਇਆ? ਪਹਿਲਾਂ ਵੀ ਹੜ੍ਹ ਆਏ ਆ ਕਦੀ?
ਹਾਂਜੀ, ਜਦੋਂ ਤੇਈ ਵਿੱਚ ਹੜ੍ਹ ਆਏ ਸੀ ਉਦੋਂ ਸਾਡਾ ਨੁਕਸਾਨ ਹੋਇਆ ਸੀ, ਜਾਣੀ ਇਹ ਮਾ- ਮਾਲੀ ਨੁਕਸਾਨ ਹੋਇਆ ਸੀ, ਸਾਡੇ ਖੇਤ ਪੂਰੇ ਪਾਣੀ ਨਾਲ ਡੁੱਬ ਗਏ ਸੀ।
ਹੂੰ ਹੂੰ ਲਾਗੇ ਕਰ ਲਿਆ, ਆਵਾਜ਼ ਨਹੀਂ ਆਉਂਦੀ। ਅੱਛਾ, ਤੇ ਹੁਣ ਫਿਰ ਮਦਦ ਸਾਰੇ ਪੂਰਾ ਪਿੰਡ ਰਲ ਕੇ ਕਰ ਰਿਹਾ,
ਹਾਂਜੀ ਹਾਂਜੀ, ਪੂਰਾ ਪਿੰਡ ਜੀ, ਨੌਸ਼ਹਿਰਾ, ਸਿੰਬਲੀ, ਸੈਦੋਂ, ਪੂਰਾ ਪਿੰਡ ਰਲ ਕੇ ਅ, ਮਦਦ ਕਰ ਰਿਹਾ।
ਤੇ ਅੱਗੇ ਵੀ ਲੋੜ ਪਈ ਤੇ ਫਿਰ ਕਰੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਤਨ ਮਨ ਧਨ ਲਾ ਕੇ ਕਰਾਂਗੇ।
ਪਿੰਡ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਸਾਰੇ ਪਿੰਡ?
ਪਿੰਡ ਵਾਲੇ ਨੂੰ ਇਹੋ ਸੁਨੇਹਾ ਦੇਵਾਂਗੇ ਅਸੀਂ ਵੀ ਅਗਲੀ ਵਾਰੀ ਜਦੋਂ ਜੇ ਕੋਈ ਲੋੜ ਪਵੇ ਤਾਂ ਤੁਸੀਂ ਤਨ ਮਨ ਧਨ ਲਾ ਕੇ ਸਾਡਾ ਪੂਰਾ ਸਾਥ ਦੇਣਾ, ਸਹਿਯੋਗ ਦੇਣਾ।
ਮਤਲਬ ਸਾਂਝਦਾਰੀ ਦੇ ਨਾਲ ਸਾਰਾ ਕੁਝ ਕਰਿਆ ਜਾਏਗਾ।
ਹਾਂਜੀ, ਸਾਂਝਦਾਰੀ ਨਾਲ ਅਸੀਂ।
ਹੋਰ ਕਿਸੇ ਨੇ ਕੋਈ ਗੱਲ ਕਹਿਣੀ ਹੈ ਤੁਹਾਡੇ ਚੋਂ? ਇਹ ਪਿੰਡ ਦੇ ਸਾਡੇ ਲੋਕ ਹੈ ਜਿਹੜੇ ਲੱਗੇ ਹੋਏ ਆ, ਮਾਵਾਂ ਸਾਡੀਆਂ ਲੱਗੀਆਂ ਹੋਈਆਂ, ਸਾਡੇ ਨਾਲ ਇੱਥੇ ਬਜ਼ੁਰਗ ਵੀ ਲੱਗੇ ਹੋਏ ਆ ਤੇ ਜਿਹੜੇ ਖਾਸਾ ਮਿਹਨਤ ਮਾਰਦੇ ਪਏ ਆ। ਤੇ ਤੁਹਾਡੇ ਨਾਲ ਹੋਰ ਕਿਹਨਾਂ ਦੀ ਗੱਲ ਕਰੀਏ, ਇਹ ਲੜਕੀ ਹੈ ਸਾਡੀ, ਕਾਫੀ ਐਕਟਿਵ ਹੈ। ਅ ਦੱਸਿਓ ਅੱਜ ਇੱਕ ਲੰਗਰ ਤਿਆਰ ਕਰ ਰਹੇ ਕਿਸ ਗੱਲ ਦੇ ਲਈ?
ਅਸੀਂ ਹੜ੍ਹ ਪੀੜਤਾਂ ਲਈ ਲੰਗਰ ਤਿਆਰ ਕਰ ਰਹੇ ਹਾਂ, ਜੋ ਕਿ ਜਿਨ੍ਹਾਂ ਨੂੰ ਲੰਗਰ ਨਹੀਂ ਮਿਲ ਰਿਹਾ।
ਕਿਹੜਾ ਪਿੰਡ ਤੋਂ?
ਪਿੰਡ ਸੈਦੋ ਨੌਸ਼ਹਿਰਾ।
ਸੈਦੋ ਨੌਸ਼ਹਿਰਾ।
ਹਾਂਜੀ।
ਤੇ ਕਿੰਨੇ ਕੁ ਵਜੇ ਦੇ ਸਵੇਰੇ ਲੱਗੇ ਹੋਏ?
ਅਸੀਂ ਸਵੇਰੇ ਅੱਠ ਵਜੇ ਦੇ ਲੱਗੇ ਹੋਏ ਆ।
ਠੀਕ ਹੈ, ਤੇ ਸਾਰੇ ਪਿੰਡ ਦੇ ਸਾਰੇ ਜਾਣੇ ਲੱਗੇ ਦੇ ਆ?
ਹਾਂਜੀ।
ਇਹ ਅੱਜ ਹੀ ਲੱਗੇ ਹੋ ਜਾਂ ਹੋਰ ਅੱਗੇ ਵੀ ਤਿਆਰ ਕਰਨ ਦੀ ਜਿੰਨੀ ਕੁ ਮਦਦ ਹੋ ਸਕਦੀ ਕਰਨੀ ਆ?
ਨਹੀਂ, ਅੱਜ ਹੀ ਲੱਗੇ ਆ।
ਅੱਜ ਹੀ ਲੱਗੇ ਆ। ਤੇ ਹੜ੍ਹ ਦੇ ਬਾਰੇ ਚ ਕੀ ਕਹਿਣਾ? ਦੇਖੇ ਤੇ ਫੋਟੋ ਫੋਟੋ ਨੁਕਸਾਨ ਹੋ ਰਿਹਾ ਜਿਹੜਾ?
ਹਾਂਜੀ।
ਹਾਂ,
ਕਿ ਜਿਹੜਾ ਹੜ੍ਹ ਮਤਲਬ ਲੋਕਾਂ ਲਈ ਮਤਲਬ ਚੰਗਾ ਨਹੀਂ ਹੈ, ਕਿ ਲੋਕ ਮੁਸੀਬਤਾਂ ਲੈ ਕੇ ਆਇਆ ਹੜ੍ਹ, ਕਿ ਕਈ ਲੋਕਾਂ ਦੇ ਘਰ ਵਿਚਾਰੇ ਡੁੱਬ ਗਏ ਨੇ, ਕਈਆਂ ਦੇ ਡੰਗਰ ਰੁੜ ਗਏ ਨੇ, ਕਈਆਂ ਦੇ ਬੱਚੇ ਰੁੜ ਗਏ ਨੇ, ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੜ੍ਹ ਨਾਲ।
ਹੂੰ ਠੀਕ ਹੈ। ਹੂੰ ਪਿਛੋਕੜ ਪਿੰਡਾਂ ਦੇ ਵਿੱਚੋਂ ਹੈ, ਇਦਾਂ ਦੇ ਕਈ ਸਾਂਝੇ ਕੰਮਾਂ ਦੇ ਵਿੱਚ ਇਨਵੋਲਵਮੈਂਟ ਉਨੀ ਜ਼ਿਆਦਾ ਨਹੀਂ ਰਹੀ, ਪਰ ਇਹ ਚੰਗਾ ਆ। ਦੋਨੇ ਪਿੰਡਾਂ ਦੀ ਪੂਰੀ ਜਿਹੜੀ ਸੰਗਤ ਹੈ ਉਹ ਰਲ ਕੇ ਲੱਗੀ ਹੋਈ ਹੈ। ਇੱਥੇ ਤੱਕ ਨਹੀਂ, ਅੰਦਰ ਵੀ ਹੈ, ਕਿਉਂਕਿ ਬਾਰਿਸ਼ ਲੱਗੀ ਹੋਈ ਕਿ ਬਾਰਿਸ਼ ਦੇ ਵਿੱਚ ਉਹ ਅੰਦਰ ਵੀ ਪੂਰਾ ਲੰਗਰ ਤਿਆਰ ਹੋ ਰਿਹਾ ਹੈ। ਤੇ ਇੱਧਰ ਇਹ ਨੌਜਵਾਨ ਹੈ, ਇਹ ਡਿੰਪਲ ਹੈ ਸਾਡਾ, ਮੇਰੇ ਨਾਲ ਪੜਿਆ। ਡਿੰਪਲ ਕਿੱਧਰ ਟੈਂਪੂ ਲੈ ਕੇ ਆ ਗਿਆ? ਇਹ ਕੀ ਹੋ ਰਿਹਾ ਤੁਹਾਡੇ? ਡਿੰਪਲ ਦੀ ਜ਼ਰੂਰ ਫੋਟੋ ਲੈਣੀ ਹੈ, ਕਿਉਂਕਿ ਡਿੰਪਲ ਕਹਿੰਦਾ ਮੇਰੀ ਫੋਟੋ ਆਣੀ ਚਾਹੀਦੀ ਹੈ।
ਦੱਸ ਹੁਣ ਕਿੱਧਰ ਚੱਲਾਂ?
ਚੰਗੜਵਾਂ ਚੱਲੇ ਜੀ ਲੰਗਰ ਲੈ ਕੇ।
ਲੰਗਰ ਲੈ ਕੇ।
ਅੱਛਾ, ਡਰਾਣਾ ਨਹੀਂ, ਪਿਆਰ ਨਾਲ ਕਹਿਣਾ। ਇਹ ਭਲਵਾਨ ਹੈ, ਡਰਾਂਦਾ ਹੈ। ਤੇ
ਇਹ ਚਾਚੇ ਦੀ ਵੀ ਲਵੋ ਮਾੜੀ ਸੀ, ਹਲਵਾਈ ਸਾਹਿਬ ਨੇ ਸੇਵਾ ਕੀਤੀ।
ਉਹ ਇੱਥੇ ਲੈ ਲੈਣੀ। ਅੱਛਾ, ਕਿੰਨੇ ਕੁ ਜਣਿਆਂ ਦਾ ਲੰਗਰ ਤਿਆਰ ਕੀਤਾ ਤੁਸੀਂ?
ਇਹ ਜੀ ਦੋ ਸੌ ਕੁ ਬੰਦੇ ਜੀ।
ਦੋ ਸੌ ਕੁ ਬੰਦੇ ਦਾ। ਇਹ ਹੁਣ ਟੈਂਪੂ ਤੂੰ ਲੈ ਕੇ ਚੱਲਾਂ ਸੇਵਾ ਤੇ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਲੱਗੇ ਕਿਸ ਵੇਲੇ ਦੇ ਆ?
ਇਹ ਸਵੇਰੇ ਚਾ ਪੰਜ ਕੁ ਵਜੇ।
ਅੱਛਾ, ਪੰਜ ਵਜੇ ਦੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਤੇ ਹੋਰ ਕੁਝ ਕਹਿਣਾ ਹੜ੍ਹ ਦੇ ਨੁਕਸਾਨ ਕਰਕੇ?
ਬਸ ਬਸ।
ਬਸ। ਤੇ ਸਰਕਾਰ ਨੂੰ ਕੁਝ ਕਹਿਣਾ?
ਉਹ ਯਾਰ ਕੋਈ ਤੁਹਾਨੂੰ ਪਤਾ ਹੀ ਹੈ।
ਨਹੀਂ, ਸਰਕਾਰ ਨੂੰ ਇਹ ਕਹਿ ਵੀ ਮਦਦ ਕਰੋ ਤੁਸੀਂ ਵੀ ਨਾਲ, ਹੋਰ ਇੱਥੇ ਤੂੰ ਕਹਿਣਾ।
ਆ ਇੱਧਰ ਕੋਲ ਆ, ਤੁਸੀਂ ਸੁਣ ਜਾਣਾ ਹੈ। ਇਹ ਇਹ ਬਜ਼ੁਰਗ ਹੈ ਸਾਡੇ ਤਾਇਆ ਹੁਣੀ।
ਹਾਂ।
ਤੇ ਕੀ ਕਹਿਣਾ ਤਾਇਆ ਜੀ ਹੜ੍ਹ ਆਇਆ ਦਾ ਹੁਣ?
ਦੇਖੋ ਜੀ, ਹੜ੍ਹ ਆਏ ਆ, ਜਿਹੜੇ ਹੜ੍ਹ 'ਚ ਬੰਦੇ ਰੁਕੇ ਹੈ, ਜਿਹਨਾਂ ਨੂੰ ਮਿਲੇ ਨਹੀਂ ਕਰਦਾ ਕੋਈ ਵੀ, ਖਾਣ ਤੋਂ ਵੀ ਭੁੱਖੇ ਆ, ਉਹਨਾਂ ਨੂੰ ਵੱਧ ਤੋਂ ਵੱਧ ਰਲ ਮਿਲ ਕੇ ਲੰਗਰ ਪਹੁੰਚਾਉਣ ਦੀ ਕੋਸ਼ਿਸ਼ ਕਰੋ।
ਹਾਂ ਹਾਂ, ਕੀ ਹਾਲ? ਠੀਕ ਹੈ। ਤੇ ਅੱਜ ਆਪਾਂ ਸੈਦੋ ਨੌਸ਼ਹਿਰੋ ਤੋਂ ਲੰਗਰ ਤਿਆਰ ਕਰਕੇ ਲੈ ਕੇ ਜਾ ਰਹੇ।
ਤੇ ਸੈਦੋ ਨੌਸ਼ਹਿਰੇ ਤੋਂ ਭਾਈਚਾਰੇ ਸਾਰੇ ਇਕੱਠੇ ਹੋ ਗਏ, ਬੀਬੀਆਂ ਭੈਣਾਂ ਨੇ ਸਭ ਲੰਗਰ ਤਿਆਰ ਕੀਤਾ
ਹੂੰ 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 ਇੱਧਰ। ਹੂੰ, ਅੱਛਾ।
ਤੇ ਹੁਣ ਲੰਗਰ ਲੈ ਕੇ ਚੱਲੇ ਜੀ।
ਹੂੰ ਹੂੰ ਹੂੰ
ਉਹਨਾਂ ਟੈਂਪੂ 'ਚ ਸਮਾਨ ਰੱਖਿਆ, ਲੰਗਰ ਵਰਤਾਨ ਚੱਲੇ ਇੱਥੇ ਜੀ ਉਹਨਾਂ।
ਠੀਕ। ਹੋਰ ਹੜ੍ਹ ਦੇ ਨੁਕਸਾਨ ਦਾ ਕੁਝ ਕਹਿਣਾ ਹੈ ਸਰਕਾਰ ਨੂੰ ਜਾਂ ਕਿਸੇ ਹੋਰ ਨੂੰ?
ਹਾਂ, ਉਹ ਤਾਂ ਹੁਣ ਸਰਕਾਰ ਨੇ ਉਹ ਕਰਨਾ ਉਹਨਾਂ ਦਾ।
ਠੀਕ ਹੈ, ਠੀਕ।
ਆਪਣਾ ਫਰਜ਼ ਤਾਂ ਆਪਾਂ ਕਰੀਏ ਕਿ ਨਹੀਂ?
ਹੋਰ ਠੀਕ ਠਾਕ? ਹੋਰ ਤੁਸੀਂ ਵੀ ਲੰਗਰ 'ਚ ਸੇਵਾ ਕਰਨ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹੋਰ ਲੰਗਰ ਦੇ ਬਾਰੇ, ਉਹਦੇ ਬਾਰੇ ਕੀ ਕਹਿਣਾ, ਹੜ੍ਹਾਂ ਦੇ ਬਾਰੇ ਕੋਈ ਸਰਕਾਰ ਥੋੜਾ ਧਿਆਨ ਦੇਵੇ ਕਿ ਨਹੀਂ?
ਬਿਲਕੁਲ ਬਿਲਕੁਲ ਦੇਣਾ ਚਾਹੀਦਾ ਉਹਨਾਂ ਨੂੰ ਯਾਰ।
ਹੈ।
ਗੱਲ ਹੈ ਜੀ, ਸਰਕਾਰ ਜਿਹੜੀ ਹੈ ਹੜ੍ਹਾਂ ਦੇ ਬਾ ਹੜ੍ਹਾਂ ਦੇ ਮਾਰਫਤ ਕੋਈ ਤਾਂ ਕੋਈ ਮਤਲਬ ਸਹਾਰਾ ਦੇਣਾ ਚਾਹੀਦਾ।
ਹੂੰ, ਅੱਗੇ ਆ ਜਾਓ। ਹੂੰ
ਜਿਹੜੇ ਲੋਕ ਵਿਚਾਰੇ ਭੁੱਖੇ ਬੈਠੇ ਨੇ, ਬੰਨ੍ਹ 'ਤੇ ਲੱਗੇ ਨਾ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਹੂੰ ਤੁਹਾਡਾ ਤੇਈ ਚ ਨੁਕਸਾਨ ਹੋਇਆ ਹੈਗਾ?
ਅਤੇ ਬਾਕੀ
ਤੁਹਾਡੀ ਵੀ ਜ਼ਮੀਨਾਂ ਉੱਧਰ ਹੈਗੀਆਂ?
ਹਾਂਜੀ ਹਾਂਜੀ, ਸਾਡਾ ਵੀ ਹੋਇਆ ਸੀਗਾ ਜੀ ਨੁਕਸਾਨ, ਜਦੋਂ ਪ ਪਿੱਛੇ ਹੜ੍ਹ ਆਇਆ ਸੀਗਾ ਪਰਾਰ, ਅਤੇ ਸਾਡਾ ਵੀ ਬੜਾ ਮੇਰਾ ਖੇਤ ਰੁੜ ਗਏ ਸੀਗੇ।
ਹੂੰ ਹੂੰ ਸਰਕਾਰ ਨੇ ਕੁਝ ਦਿੱਤਾ ਹੈਗਾ ਕੋਈ?
ਨਹੀਂ, ਕੁਛ ਨਹੀਂ, ਸਰਕਾਰ ਨੇ ਕੁਛ ਨਹੀਂ ਸਾਨੂੰ ਦਿੱਤਾ ਜੀ।
ਇਹਦਾ ਮਤਲਬ ਬੰਨ ਬਚਾਉਣ ਕਰਕੇ ਹੁਣ ਤੁਹਾਡੀ ਖੇਤ ਬਚੇ ਆ ਇਸ
ਹਾਂ, ਹੁਣ ਬਚੇ ਨਾ, ਪਰ ਸਾਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ ਅਤੇ ਸਾਡੀ ਤਾਂ ਜ਼ਮੀਨ ਵੀ ਖਰਾਬ ਹੋ ਗਈ, ਕੋਈ ਦੋ ਤਿੰਨ ਕਿੱਲੇ ਖਰਾਬ ਹੋ ਗਏ ਸੀਗੇ।
ਹਾਂ ਹਾਂ, ਖਰਾਬ ਹੋ ਗਿਆ।
ਹਾਂਜੀ, ਅਤੇ ਬਾਕੀ ਇਹ ਗੱਲ ਹੈ ਜਿਹੜੀ ਗੌਰਮੈਂਟ ਹੈ, ਇਹਨਾਂ ਨੂੰ ਵੀ ਚਾਹੀਦਾ ਅਤੇ ਕੋਈ ਮਤਲਬ ਮਦਦ ਕਰਨ, ਸੇਵਾ ਕਰਨ, ਅਤੇ ਅਸੀਂ ਇਸੀ ਵਿੱਚ ਬੜੇ ਇਹਨਾਂ ਦੀ ਭਲਾਈ ਹੈ।
ਆ ਹੂੰ ਸਾਡੇ ਨਾਲ ਸਾਡੇ ਕਿਸਾਨ ਸਾਥੀ ਆ ਜਿਹੜੇ ਇਕੱਠੇ ਬੰਨ ਬਣਾਉਣ ਦੇ ਵਿੱਚ ਲਖਵੀਰ ਹੋਣੀ ਰਹੇ ਆ ਕਾਦੀਆਂ ਜਥੇਬੰਦੀ। ਲਖਵੀਰ ਜੀ, ਕੀ ਕਹਿਣਾ, ਨੌਸ਼ਹਿਰੇ ਤੋਂ ਅੱਜ ਲੰਗਰ ਸੈਦੋ ਤੋਂ ਤਿਆਰ ਹੋ ਰਿਹਾ?
ਬਾਕੀ Dharminder ਜੀ, ਜਿੱਦਾਂ ਗੌਰਮੈਂਟ ਕਹਿੰਦੀ ਆ ਨਾ, ਇਹਨਾਂ ਨੂੰ ਫੰਡ ਕਿੱਥੋਂ ਆਉਂਦੀ ਆ?
ਹੂੰ ਹੂੰ
ਬਾਹਰੋਂ ਆਉਂਦੀ ਆ। ਆ ਦੇਖੋ, ਤੁਹਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਨਾ, ਇਹ ਮੇਰਾ ਖਿਆਲ ਇਹ ਪੰਜਾਹ ਸੱਠ ਹਜ਼ਾਰ ਰੁਪਈਆ ਤੁਹਾਡਾ ਇਹ ਇਕੱਠਾ ਹੋ ਜਾਣਾ।
ਹੂੰ ਹੂੰ ਨਹੀਂ, ਬਿਲਕੁਲ ਬਿਲਕੁਲ।
ਇਹ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਸੇਵਾ।
ਹੂੰ ਹੂੰ
ਬਾਕੀ ਇਹਨਾਂ ਪੰਜਾਬੀਆਂ ਦੇ ਨਾਲ ਹੀ ਸਭ ਕੁਝ ਚੱਲਣਾ। ਬਾਕੀ ਅਸੀਂ ਇਹ ਹੀ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਬਚਾਉਣਾ ਤਾਂ ਇਹ ਗੈਰ ਮਾਈਨਿੰਗ ਜਿਹੜੀ ਆ ਨਾ, ਇਹਨੂੰ ਹਟਾਓ, ਨਹੀਂ ਤਾਂ ਹਰ ਸਾਲ ਸਾਡਾ ਇਹੀ ਹਾਲ ਹੋਣਾ।
ਹੂੰ ਇਹ ਇੱਥੋਂ ਦੀ ਸਾਰੀ ਗੱਲਬਾਤ ਜਿਹੜੀ ਹੈ ਦੱਸੀ ਹੈ ਤੁਹਾਡੇ ਨਾਲ, ਤੇ ਇੱਕ ਅੰਦਰ ਦੀ ਤਸਵੀਰ ਤੁਹਾਡੇ ਨਾਲ ਰਹਿ ਗਈ ਆ, ਸਿਰਫ ਸਾਂਝੀ ਕਰ ਦੇਣੀ ਕਿਉਂਕਿ ਨਾਰਾਜ਼ਗੀ ਨਾ ਕਿਸੇ ਦੀ ਹੋਵੇ, ਵੱਡੀ ਹੁੰਦੀ ਹੈ ਕਿਉਂਕਿ ਜ਼ਿਆਦਾ ਸਮਾਂ ਉਹ ਵੀ ਹਟ ਗਿਆ ਸਾਰਾ। ਇਹ ਮੌਕੇ ਦੇ ਸਾਡੇ ਸੈਦੋ ਨੌਸ਼ਹਿਰੇ ਦੀ ਗੁਰਦੁਆਰੇ ਦੀ ਤਸਵੀਰਾਂ ਆ। ਸਾਡੇ ਪਿੰਡ ਦੇ ਸਾਰੇ ਬਜ਼ੁਰਗ ਜਿਹੜੇ ਆ ਪੂਰਾ ਲੰਗਰ ਤਿਆਰ ਕਰ ਰਹੇ ਆ ਤੇ ਇੱਧਰ ਹੈ ਤੇ ਠੀਪੂ ਭਾ ਹੁਣੀ ਤੇ ਟਹਿਲਾ ਭਾ ਹੁਣੀ, ਇਹ ਦੋ ਖਾਸ ਸਾਡੇ ਸਿਆਣੇ ਸਾਬਕਾ ਫੌਜੀ ਹੈਗੇ ਆ ਤੇ ਜਿਨ੍ਹਾਂ ਦੀ ਮਦਦ ਦੇ ਨਾਲ ਸਾਰਾ ਸਾਂਝ ਹੈ। ਅਸੀਂ ਤਾਂ ਇਹ ਆਸ ਕਰਦੇ ਆ ਵੀ ਇਹ ਦੋ ਬਜ਼ੁਰਗ ਸਾਡੇ ਚੰਗੇ ਤਿਆਰ ਹੋ ਰਹੇ ਹੈ, ਤਾਂ ਸਾਡੇ ਨਾਲ ਥੋੜੇ ਕੀ ਵੱਡੇ ਆ, ਪਰ ਅਸੀਂ ਬਜ਼ੁਰਗ ਹੀ ਮੰਨਦੇ ਆ ਵੀ ਇਹ ਤਗੜੇ ਹੋਣ ਤੇ ਪਿੰਡ ਦੀ ਚੰਗੀ ਅਗਵਾਈ ਜਿਹੜੀ ਹੈ ਸਾਂਭੀ ਜਾ ਸਕੇ, ਥੋੜੀ ਸਿਹਤ ਨੌਜਵਾਨੀ ਨੂੰ ਤੇ ਪਿੰਡ ਦੇ ਸਾਰੇ ਸਾਂਝ ਪੁਣੇ ਨੂੰ ਵੀ ਜਾਵੇ। ਠੀਕ ਆ, ਕੀ ਕਹਿਣਾ ਲੱਗੇ?
ਲੰਗਰ ਸਵੇਰੇ ਛੇ ਵਜੇ ਤੋਂ ਚਾਲੂ ਹੈ।
ਅੱਛਾ, ਤੇ ਕੱਲ ਦੀ ਕਲੈਕਸ਼ਨ ਸ਼ੁਰੂ ਕੀਤੀ? ਕੱਟਦੇ ਇਹਨੂੰ ਫੋਨ।
ਹਾਂ, ਇਲੈਕਸ਼ਨ ਕੱਲ ਸਵੇਰੇ ਗੁਰਦੁਆਰੇ ਅਲੌਜਮੈਂਟ ਕੀਤੀ ਸੀ ਤੇ ਅੱਜ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ, ਤੁਹਾਡੇ ਸਾਹਮਣੇ ਹੈ ਲੰਗਰ ਵੀ ਬਣ ਲੰਗਰ ਤਿਆਰ।
ਹਾਂ ਠੀਕ, ਲੰਗਰ ਤਿਆਰ ਹੈ। ਮਤਲਬ ਕਿੰਨਾ ਕਿ ਸੌ ਡੇਢ ਸੌ ਬੰਦੇ ਦਾ ਲੰਗਰ ਆ ਜਾਂ ਜ਼ਿਆਦੇ ਹੈ?
ਹਾਂਜੀ, ਜ਼ਿਆਦਾ ਹੈ, ਦੋ ਸੌ ਬੰਦੇ ਤੋਂ ਜ਼ਿਆਦਾ ਹੀ ਹੈ ਜੀ।
ਜ਼ਿਆਦੇ ਦੋ ਸੌ ਜ਼ਿਆਦੇ ਦਾ। ਮਤਲਬ ਉੱਥੇ ਗਰਮ ਕਰਨ ਦਾ ਵੀ ਮਿਲਣ ਦਾ ਪ੍ਰਬੰਧ ਲੈ ਕੇ ਚੱਲੇ ਹੋ ਤੁਸੀਂ?
ਹਾਂਜੀ, ਲੈ ਕੇ ਚੱਲੇ ਹਾਂ, ਉੱਥੇ ਲੈ ਕੇ ਚੱਲੇ।
ਗੈਸ ਚੁੱਲ੍ਹਾ ਉੱਥੇ ਲੈ ਕੇ ਚੱਲੇ।
ਲੈ ਕੇ ਕਿੱਥੇ ਜਾਣਾ ਹੈ?
ਠੀਕ ਹੈ। ਇਹ ਚੰਗੜਮਾ ਟਹਿਲਾ ਭਾ ਕਿੱਥੇ ਹੈ?
ਚੰਗੜ।
ਉਹ
ਆ ਇੱਧਰ ਹੈ ਜੀਤਾ ਭਾਈ ਹੁਣ ਤੇ ਟਹਿਲਾ ਭਾਈ ਹੁਣੀ। ਤੇ ਇਹ ਵੀ ਟਹਿਲਾ ਭਾ ਕੀ ਕਹਿਣਾ ਲੰਗਰ ਦੇ ਬਾਰੇ ਦੇ ਵਿੱਚ? ਲੋਕ ਦੇਖਦੇ ਪਏ ਆ ਵੀ ਸੈਦੋ ਨੌਸ਼ਹਿਰੇ ਤੋਂ ਸਾਂਝ ਪਾ ਕੇ ਕਿੱਦਾਂ ਲੋਕਾਂ ਦੇ ਪਿੰਡ ਦਾ ਭਾਈਚਾਰਾ ਕਿੱਦਾਂ?
ਲੋਕਾਂ ਦਾ ਬਹੁਤ ਵਧੀਆ ਸਾਥ ਹੈ।
ਹੂੰ
ਸਿਰਫ ਇੱਕ ਅਨਾਉਂਸਮੈਂਟ ਕੀਤੀ ਸੀ, ਜਿਹੜਾ ਚੰਗੇ ਤੋਂ ਚੰਗੇ ਘਰ ਵਾਲਾ ਉਹ ਤਾਂ ਉਹਨੇ ਤਾਂ ਆਉਣਾ ਆਉਣਾ, ਜਿਹੜੇ ਮਾੜੇ ਤੋਂ ਮਾੜੇ ਘਰ ਵਾਲਾ ਵੀ ਹੈ ਉਹਨੇ ਵੀ ਵਧੀਆ ਯੋਗਦਾਨ ਦਿੱਤਾ।
ਹੂੰ ਹੂੰ ਉਰੇ ਹੂੰ
ਜਿਹੜਾ ਪੈਸੇ ਦੀ ਸੇਵਾ ਨਹੀਂ ਕਰ ਸਕਦਾ ਉਹਨਾਂ ਨੇ ਰਾਸ਼ਨ ਦੀ ਸੇਵਾ ਕੀਤੀ ਹੈ, ਪਰ ਕੀਤੀ ਜ਼ਰੂਰ ਹੈ।
ਹੂੰ
ਹਰ ਕੋਈ ਬੰਦਾ ਵੱਧ ਚੜ੍ਹ ਕੇ ਆ ਰਿਹਾ। ਇੱਕ ਅਨਾਉਂਸਮੈਂਟ ਕਰਨ ਦੀ ਢਿੱਲੀ ਸੀ ਸਾਰੇ ਸੇਵਾ ਵਾਸਤੇ।
ਹੂੰ
ਦੇਖੋ ਤੁਹਾਡੇ ਸਾਹਮਣੇ ਪਿੰਡ ਕਿੱਦਾਂ ਇਕੱਠਾ ਹੋਇਆ ਤੇ ਲੋਕਾਂ ਦੀ ਸਰਦਾ ਬਹੁਤ ਹੈ।
ਹੂੰ
ਤੇ ਬਾਕੀ ਤੁਹਾਡਾ ਉਪਰਾਲਾ ਹੈ ਵੀ ਇਸ ਔਖੀ ਘੜੀ ਦੇ ਵਿੱਚ ਜਿਹੜੇ ਬੰਦੇ ਫਸੇ ਆ ਜਾਂ ਜਿਸ ਇਲਾਕੇ 'ਚ ਅਸੀਂ ਜਾ ਰਹੇ ਹਾਂ ਇਹ ਰਾਸ਼ਨ ਪਾਣੀ ਲੈ ਕੇ, ਉੱਥੇ ਇਹ ਇਲਾਕਾ ਤਾਂ ਹੀ ਬਚਿਆ ਜੇ ਉੱਥੇ ਬੰਦੇ ਪਹਿਰਾ ਦੇ ਰਹੇ, ਡਿਊਟੀ ਦੇ ਰਹੇ ਆ।
ਹੂੰ
ਅਗਰ ਇਹ ਉੱਥੇ ਪਹਿਰਾ ਡਿਊਟੀ ਨਹੀਂ ਦੇ ਰਹੇ, ਉੱਥੇ ਨਹੀਂ ਉਹ ਬੰਦ ਬਣਾ ਰਹੇ ਜਾਂ ਨਹੀਂ ਧਿਆਨ ਰੱਖ ਰਹੇ, ਤੇ ਇਲਾਕਾ ਸਾਡਾ ਡੁੱਬ ਜਾਣਾ ਸੀ।
ਹੂੰ
ਤੇ ਇਹਨਾਂ ਦਾ ਸਾਡਾ ਇੱਕ ਛੋਟਾ ਜਿਹਾ ਉਪਰਾਲਾ, ਇੱਕ ਰਾਸ਼ਨ ਲੈ ਕੇ ਜਾ ਰਹੇ ਅਸੀਂ। ਬਾਕੀ ਲੋਕੀ ਬਹੁਤ ਸੇਵਾ, ਬੜੇ ਦਿਨ ਤੇ ਬਾਰਿਸ਼ ਵਿੱਚ ਬੈਠੇ ਆ ਉੱਥੇ ਸੇਵਾ ਕਰਦੇ ਦਿਨ ਪਰ ਰਾਤ, ਤੇ ਬਹੁਤ ਵਧੀਆ। ਇਹਦੇ ਨਾਲ ਪਿੰਡ ਵਿੱਚ ਇੱਕ ਜੁਟਤਾ ਨਜ਼ਰ ਆਉਂਦੀ ਹੈ ਕਿ ਔਖੀ ਭਾਰੀ ਦੇ ਟਾਈਮ ਅਸੀਂ ਇੱਕ ਦੂਸਰੇ ਦੀ ਕਦੋਂ ਅਸੀਂ ਮਦਦ ਕਰ ਸਕਦੇ ਹਾਂ।
ਹੂੰ
ਅਸੀਂ ਕਰ ਸਕਦੇ ਹਾਂ ਸਾਰਾ ਕੁਛ, ਪਰ ਥੋੜ੍ਹਾ ਜਿਹਾ ਨਾ ਚੱਲਣ ਦੀ ਢਿੱਲ ਹੁੰਦੀ ਹੈ।
ਬਿਲਕੁਲ।
ਜਦੋਂ ਅਸੀਂ ਉਪਰਾਲਾ ਕਰਾਂਗੇ ਸਭ ਰਸਤੇ ਸਾਫ਼ ਹੋ ਜਾਣਗੇ, ਸਾਰੇ ਕੰਮ ਹੁੰਦੇ ਚੱਲ ਜਾਣਗੇ। ਬਹੁਤ ਵਧੀਆ। ਬਾਕੀ ਤੁਹਾਡਾ ਮੀਡੀਆ ਵਾਲੇ ਬੰਦਾ ਧਰਮਿੰਦਰ ਦਾ ਬਹੁਤ ਯੋਗਦਾਨ ਹੈ ਤੇ thank you, ਬਹੁਤ ਬਹੁਤ ਧੰਨਵਾਦ।
ਇਹ ਟਹਿਲਾ ਭਾਜੀ ਆ ਸਾਡੇ ਸਾਬਕਾ ਫੌਜੀ ਹੈ, ਚੰਗੀ ਅਗਵਾਈ ਦੇ ਰਹੇ ਆ ਇਹਦੇ। ਅੱਛਾ, ਤੁਸੀਂ ਕੀ ਕਹਿਣਾ?
ਮੈਂ ਤਾਂ ਕਹਿੰਦਾ ਵੀ ਸਾਡੇ ਪਿੰਡ ਦਾ ਬਹੁਤ ਪਿਆਰ ਹੈ ਬਈ, ਸਾਰਿਆਂ ਨਾਲ ਸੰਯੋਗ ਨਾਲ ਇੰਨਾ ਕੁ ਕੀਤਾ ਜਿੰਨਾ ਕੁ ਸਾਡੇ ਕੋਲ ਸਰਦਾ ਬਣਿਆ।
ਹਾਂ ਹਾਂ
ਬਾਕੀ ਉਹਦੀ ਕਿਰਪਾ ਹੈ ਬਾਈ, ਅੱਗੇ ਵੀ ਕਰਾਂਗੇ ਜੋ ਸਰਦਾ ਬਣਿਆ ਹੋਵੇ।
ਬਹੁਤ thank you ਭਰਾਵਾ।
ਪਿੰਡ ਵਾਲਿਆਂ ਨੂੰ ਵੀ ਕੋਈ ਧੰਨਵਾਦ ਕਰਨਾ?
ਪਿੰਡ ਸਾਡਾ ਬਹੁਤ ਭਰਾ- ਬਹੁਤ ਧੰਨ ਧੰਨਵਾਦ ਆ ਭਰਾਵਾ ਜੀ, ਇਹਨਾਂ ਨੇ ਇੰਨਾ ਸਹਿਯੋਗ ਸਾਡਾ ਕੀਤਾ ਹੈ।
ਸਾਥ ਦਿੱਤਾ, ਮਿੰਟੋ ਮਿੰਟ ਆ ਗਏ ਸਾਰੇ। ਹਾਂ ਹਾਂ
ਇੱਕ ਅਨਾਉਂਸਮੈਂਟ ਕਰਨਾ ਸਾਡੇ ਨਾਲ ਇੰਨੀ ਜਨਤਾ ਇਕੱਠੀ ਹੋ ਗਈ ਹੈ।
ਹਾਂ ਹੂੰ।
ਤੇ ਬਾਕੀ ਬਾਡੇ ਪਿੰਡ ਦਾ ਬਹੁਤ ਪਿਆਰ ਆ ਭਾਈ, ਸਾਰੇ ਇਕੱਠੇ ਹੋ ਕੇ ਦੇਖੋ ਕਿੱਦਾਂ ਰੌਣਕਾਂ ਲੱਗੀਆਂ ਬਾਬੇ ਦੇ ਲੰਗਰ 'ਚ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਤਸਵੀਰਾਂ ਸੈਦੋ ਨੌਸ਼ਹਿਰੇ ਤੋਂ ਮੈਂ ਆਪਣੇ ਪਿੰਡ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਜਿੱਥੇ ਪੂਰੇ ਪਿੰਡ ਇਕੱਠੇ ਹੋ ਕੇ, ਸਾਡੇ ਦੋ ਪਿੰਡ ਹੈ, ਦੋ ਪੰਚਾਇਤਾਂ ਹੈ। ਸਾਫ ਤੁਹਾਨੂੰ ਇਹ ਗੱਲ ਸਾਂਝੀ ਕਰਦੇ ਹਾਂ, ਸੈਦੋ ਵੱਖਰਾ ਪਿੰਡ ਹੈ, ਨੌਸ਼ਹਿਰਾ ਸਿੰਬਲੀ ਇੱਕ ਵੱਖਰਾ ਹੈ। ਪਿੰਡ ਸਾਂਝੇ ਹੈ, ਫੁੱਟਬਾਲ ਦੀ ਟੀਮ ਜਾਂ ਜਿੰਨੇ ਵੀ ਸਾਡੇ ਕਾਜ ਹੈ ਸਾਰੇ ਦੋਨੇ ਪਿੰਡਾਂ ਦੇ ਇਕੱਠੇ ਹੁੰਦੇ ਆ, ਪੰਚਾਇਤਾਂ ਦੋ ਹੈ। ਪਰ ਇਹ ਪਿਆਰ ਹੈ ਵੀ ਇੱਥੇ ਕੋਈ ਨਹੀਂ ਸਾਨੂੰ ਦੂਜਾ ਭਾਜਾ ਜਾਪਦਾ। ਤੇ ਸਾਂਝੇ ਤੌਰ ਤੇ ਉਹਨਾਂ ਨੇ ਕਿਹਾ ਵੀ ਇੱਕ ਅਨਾਉਂਸਮੈਂਟ ਕਰਾਈ ਹੈ ਤੇ ਇੱਕ ਅਨਾਉਂਸਮੈਂਟ ਦੇ ਵਿੱਚ ਪੂਰਾ ਪਿੰਡ ਇਕੱਠੇ ਹੋ ਕੇ ਜਿਹੜਾ ਲੰਗਰ ਦੇ ਵਿੱਚ ਸਾਂਝ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਇਹ ਹੈ ਪਿਆਰ, ਇਸ ਚੀਜ਼ ਨੂੰ ਵਧਾਉਣ ਦੀ ਲੋੜ ਹੈ। ਹੜ੍ਹਾਂ ਦੇ ਵਿੱਚ ਵਿਪਰੀਤ ਤੋਂ ਵਿਪਰੀਤ ਹਾਲਾਤਾਂ 'ਚ ਕਿਸਾਨੀ ਅੰਦੋਲਨ 'ਚ ਪੰਜਾਬ ਇਸ ਕਰਕੇ ਜਿੱਤਿਆ ਹੈ। ਪੰਜਾਬ ਨੂੰ ਕੋਈ ਵਿਦੇਸ਼ੋਂ ਜਾਂ ਹੋਰ ਚੀਜ਼ ਦੀ ਕੋਈ ਫੰਡਿੰਗ ਨਹੀਂ, ਪੰਜਾਬ ਦਾ ਪਿਆਰ, ਮੋਹ ਪਿਆਰ ਹੈ, ਪੰਜਾਬ ਦੇ ਬਲੱਡ ਦੇ ਵਿੱਚ ਇਹ ਚੀਜ਼ ਹੈ। ਚਾਹੇ ਕੋਈ ਰੁਕ ਵੀ ਜਾਂਦਾ, ਕੋਈ ਪਿੱਛੇ ਵੀ ਹੋ ਜਾਂਦਾ, ਪਰ ਪੰਜਾਬ ਇਸ ਲਹਿਰ ਦੇ ਵਿੱਚ ਚਲਿਆ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਉਹ ਸੈਦੋ ਨੌਸ਼ਹਿਰਾ ਤੋਂ ਅਸੀਂ ਸਾਂਝੀ ਕਰ ਰਹੇ ਹਾਂ। ਆਸ ਕਰਦੇ ਹਾਂ ਵੀ ਤੁਸੀਂ ਹੋਰ ਲੋਕਾਂ ਤੱਕ ਇਹਨਾਂ ਨੂੰ ਪੁੱਜਦੇ ਕਰੋਗੇ ਤੇ ਹੜ੍ਹ ਪੀੜਤਾਂ ਦੇ ਜਿੰਨੀ ਜ਼ਿਆਦਾ ਮੈਕਸਿਮਮ ਮਦਦ ਹੁੰਦੀ ਹੈ ਉਹ ਕਰੋਗੇ, ਤਾਂ ਜਿੱਥੇ ਜਿੱਥੇ ਲੋੜ ਪੈਂਦੀ ਹੈ ਲੋਕਾਂ ਨੂੰ ਘਰਾਂ ਦੇ ਵਿੱਚੋਂ ਮਤਲਬ ਕੱਢਣ ਦੇ ਲਈ, ਉਸ ਤੋਂ ਇਲਾਵਾ ਲੋਕਾਂ ਦਾ ਮੁੜ ਵਸੇਬਾ ਕਰਨ ਦੇ ਲਈ ਜਿਨ੍ਹਾਂ ਦੇ ਘਰ ਨੁਕਸਾਨੇ ਗਏ ਆ ਜਾਂ ਪਸ਼ੂ ਰੁੜ ਗਿਆ, ਉਹਨਾਂ ਦੇ ਲਈ ਵੀ ਤੁਸੀਂ ਯਤਨ ਕਰੋਗੇ। ਤਾਂ ਸਰਕਾਰ ਨੂੰ ਥੋੜਾ ਜ਼ਿੰਮੇਵਾਰੀ ਸਰਕਾਰ ਦੀ ਹੈ, ਸਰਕਾਰ ਇਸ ਗੱਲ ਤੋਂ ਭੱਜ ਲਈ ਹੈ, ਇਹ ਇੱਕ ਮਾੜੀ ਜ਼ਰੂਰ ਗੱਲ ਹੈਗੀ ਹੈ। ਧੰਨਵਾਦ ਜੀ।
ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾਂ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤੀਆਂ ਹੱਟੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਹੀ ਦੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚੜਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿੱਤ ਆਵੇ, ਚਿਤਾਵਨ ਕਾ ਸਤਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸੀਆਂ ਰਹਿਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਜੁਗੋ ਜੁਗੋ ਅਟਲ, ਧਰਮ ਕਾ ਜੈਕਾਰਾ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਾਨੀ ਮਾਮਾ ਉੱਚੀ ਮੱਤ ਵਾਧਾ ਰੱਖ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ ਰਖਿਓ ਬਿਰਧ ਬਾਣੀ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘ ਸਰਬੱਤ ਗੁਰਦੁਆਰਿਆਂ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ।